ਆ ਨਾ ਇੱਕ ਰਜਿੰਦਰ ਸਿੰਘ ਤਲਵੰਡੀ ਵੱਜਦਾ, ਇਹਦੀ ਮਾੜੀ ਜਿਹੀ ਇੱਕ ਵੀਡੀਓ ਵੀ ਸੁਣੋ। ਪੱਤਰਕਾਰ ਦੇ ਨਾਲ ਇਹ ਗੱਲਬਾਤ ਪਿਆ ਕਰਦਾ ਤੇ ਇਹ ਕੀ ਬੰਦਾ ਲਫ਼ਜ਼ ਬੋਲਦਾ ਪਿਆ, ਮੈਨੂੰ ਤੇ ਸਮਝ ਨਹੀਂ ਲੱਗਦੀ ਪਈ। ਫਿਰ ਮੈਂ ਅੱਗੇ ਸਾਰੀ ਗੱਲ ਕਰਾਂਗਾ, ਪਹਿਲਾਂ ਸਾਰੀ ਧਿਆਨ ਨਾਲ ਸੁਣੋ, ਫਿਰ ਮੈਂ ਤੁਹਾਨੂੰ ਦੱਸਦਾ ਇਹ ਬੰਦਾ ਕੀ ਕਰੇਗਾ।
ਜਿਹੜਾ ਸਿੱਖ ਅਖਾਉਂਦਾ ਵਾ ਉੱਦਾਂ ਸਿੱਖ ਨਹੀਂ ਆ। ਜੇ ਤੂੰ ਬਾਣੀ ਪੜ੍ਹਦਾ ਉੱਠਦਾ ਫਿਰ ਸਿੱਖ ਆ, ਤੇ ਜੇ ਸਿੱਖ ਬਾਣੀ ਪੜ੍ਹੂਗਾ ਤੇ ਉਹ ਮਗਰੋਂ ਅਰਦਾਸ ਕਰੂਗਾ, ਤੇ ਜੇ ਅਰਦਾਸ ਕਰੂਗਾ ਤੇ ਮਗਰੋਂ ਦੋਹਰਾ ਪੜ੍ਹੂਗਾ।
ਬਾਈ
ਦੋਹਰੇ ਦੋਹਰੇ 'ਚ ਖਾਲਸੇ ਰਾਜ ਦੀ ਗੱਲ ਆਈ ਨਹੀਂ। ਤੇ ਹੁਣ ਪਤਾ ਲੱਗ ਜਾਣਾ ਤਰਨ ਤਾਰਨ ਇਲੈਕਸ਼ਨ 'ਚ ਵੀ ਜੇ ਤੇ ਆਪਾਂ ਬਟਨ ਦੂਜਾ ਦੱਬਤਾ ਫਿਰ ਆਪਾਂ ਗੁਰੂ ਤੋਂ ਬੇਮੁਖ, ਜੇ ਆਪਾਂ ਬਟਨ ਇੱਧਰਲਾ ਦੱਬਾਂਗੇ ਫਿਰ ਆਪਾਂ ਗੁਰੂ ਗੋਬਿੰਦ ਸਾਹਿਬ ਦੇ ਪੁੱਤ ਆ ਨਾ।
ਮਨਦੀਪ ਸਿੰਘ ਨੂੰ ਸਪੋਰਟ ਕਰਨਾ ਹੀ ਗੁਰੂ ਨੂੰ ਸੱਚੀ ਸ਼ਰਧਾ ਬਾਈ ਜੀ। ਕੀ
ਬਿਲਕੁਲ ਜੀ, ਪੰਥ ਦੇ ਨਾਲ ਖੜਨਾ। ਜਦੋਂ ਦਿੱਲੀ ਆਉਂਦੀ ਨਾ।
ਲੋਕ ਇਹ ਇਹ ਪੁੱਛ ਸਕਦੇ ਨੇ ਕਿ ਮਨਦੀਪ ਸਿੰਘ ਦਾ ਹੀ ਕਾਪੀਰਾਈਟ ਆ। ਚਲੋ ਸੰਦੀਪ ਸਿੰਘ ਸੰਨੀ ਦੀ ਅਸੀਂ ਇੱਜ਼ਤ ਕਰਦੇ ਹਾਂ, ਪਰ ਇਸ ਦਾ ਮਤਲਬ ਇਹ ਤਾਂ ਨਹੀਂ ਕਿ ਪੰਥ ਦੇ ਉੱਪਰ, ਕੌਮ ਦੇ ਉੱਪਰ ਸਿਰਫ ਉਸ ਪਰਿਵਾਰ ਦਾ ਹੀ ਜਿਹੜਾ ਕਾਪੀਰਾਈਟ ਹੋ ਗਿਆ।
ਹਾਂਜੀ, ਸੁਣ ਲਈ ਤੁਸੀਂ ਸਾਰੀ ਗੱਲਬਾਤ ਇਹਦੀ ਵੀ ਸਿੱਖ ਉਹ ਏ ਵੀ ਜਿਹੜਾ ਬਾਣੀ ਪੜ੍ਹੇਗਾ, ਵੀ ਦੂਜਾ ਸਿੱਖ ਨਹੀਂ। ਠੀਕ ਹੈ। ਬਾਕੀ ਜਿਹੜੇ ਪੱਤਰਕਾਰ ਨੇ ਉਹਨੂੰ ਸਵਾਲ ਕੀਤਾ, ਇਹਨੇ ਕੋਈ ਜਵਾਬ ਵੇਖੋ ਕੀ ਦਿੱਤਾ। ਮੈਂ ਬਾਪੂ ਤਰਸੇਮ ਸਿੰਘ ਜਾਂ ਜਿਹੜੀਆਂ ਦੂਜੀਆਂ ਜਥੇਬੰਦੀਆਂ ਨੇ ਨਾਲ ਸਾਰੇ ਸੂਝਵਾਨ ਫਿਰਦੇ ਨੇ ਸੱਜਣ, ਉਹਨਾਂ ਨੂੰ ਬੇਨਤੀ ਕਰਨਾ ਥੋੜ੍ਹਾ ਜਿਹਾ ਨਾ ਤੁਸੀਂ ਕੰਟਰੋਲ 'ਚ ਚੱਲੋ, ਇਹਨਾਂ ਬੰਦਿਆਂ ਨੂੰ ਇੰਨਾ ਨਾ ਖੋਲ੍ਹੋ। ਮੇਰੀ ਗੱਲ ਤੁਹਾਨੂੰ ਕੌੜੀ ਲੱਗਣੀ ਹੁਣ। ਭਾਈ ਅੰਮ੍ਰਿਤਪਾਲ ਨੂੰ ਗੱਲ ਕਹੀ ਸੀ ਅੱਜ ਜਦੋਂ ਤੂਫਾਨ ਦਾ ਰੌਲਾ ਸੀ ਨਾ, ਮੈਂ ਤੁਹਾਨੂੰ ਉਹ ਵੀਡੀਓ ਫੋਟੋ ਵੀ ਸ਼ੋਅ ਕਰਾਂਗਾ, ਮੈਂ ਵੀਡੀਓ ਵੀ ਵਿਖਾਈ ਸੀ, ਮੈਂ ਕਿਹਾ ਵੇਖ ਲਾ ਤੇ ਕੰਮ ਵਿਗੜ ਜਾਣਾ ਈ। ਸੁਣ ਲਈ ਗੱਲ, ਸਿਆਸਤ ਬੜੀ ਭੈੜੀ ਚੀਜ਼ ਹੈ। ਇਹ ਬੰਦੇ ਤੁਸੀਂ ਦੱਸੋ ਹੁਣ ਪੱਤਰਕਾਰਾਂ ਨੂੰ ਉੱਥੇ ਮਾੜਾ ਬੋਲੇ, ਜਦੋਂ ਬਾਪੂ ਤਰਸੇਮ ਸਿੰਘ ਨਾਲ ਗੱਲ ਪਿਆ ਕਰਦੇ ਨੂੰ, ਇਹਨਾਂ ਦਾ ਫਰਜ਼ ਹੀ ਨਹੀਂ ਤੁਸੀਂ ਚੁੱਪ ਕਰਕੇ ਖੜ੍ਹ ਜਾਓਗੇ। ਗਲ 'ਚ ਮਾਰ ਨੇ, ਸਰੋਪੇ ਪਾਏ ਨੇ, ਹਾਰ ਪਾਏ ਨੇ। ਹੁਣ ਪਰਚਾ ਤਾਂ ਪੱਤਰਕਾਰਾਂ ਨੇ ਕਰਾਇਆ, ਇਹਨਾਂ ਦਾ ਸਰਕਾਰ ਨੇ ਕਰਾਇਆ। ਬਾਈ ਜੇ ਤੁਸੀਂ ਸਰਕਾਰ ਦੀ ਬਦਨਾਮੀ ਕਰੋਗੇ ਤਾਂ ਸਰਕਾਰ ਤੁਹਾਡੇ ਨਾਲ ਹੋਰ ਧੱਕਾ ਕਰੇਗੀ, ਸਰਕਾਰ ਅੱਜ ਤੁਹਾਡੇ ਨਾਲ ਹੋਰ ਧੱਕਾ ਕਰੇਗੀ। ਸਮਝੇ ਗੱਲ? ਸਰਕਾਰ ਨੇ ਪਰਚਾ ਨਹੀਂ ਕਰਾਇਆ ਇਹਨਾਂ ਤੇ, ਇਹਨਾਂ ਇਹਨਾਂ ਆਪਦੀ ਜ਼ਬਾਨ ਤੋਂ ਪਰਚਾ ਹੋਇਆ ਇਹਨਾਂ ਦਾ। ਕੀ ਲੋੜ ਸੀ, ਕੀ ਲੋੜ ਸੀ? ਠੀਕ ਆ, ਉਹਨਾਂ ਸਵਾਲ ਪੁੱਛੇ, ਆਉਂਦੇ ਨੇ ਠੀਕ ਨਹੀਂ, ਉਹਦੇ ਚੁੱਪ ਕਰਕੇ ਖੜ੍ਹ ਜਾਓ। ਇੱਕੋ ਹੀ ਇੱਕੋ ਹੀ ਕਹਿ ਦਿਓ ਭਾਈ ਇਹ ਤਾਂ ਹੱਥ ਬੰਨ੍ਹ ਕੇ ਆਣਿਆ ਵੀ ਕੋਈ ਕੋਈ ਚੰਗਾ ਬੰਦਾ ਆ ਜਾਏ, ਕੋਈ ਚੰਗਾ ਸੁਧਾਰ। ਗੱਲਾਂ ਦੋ ਹੀ ਕਰਨੀਆਂ ਸੀ। ਇਹ ਬਣਨਾ ਚਾਹੁੰਦੇ ਨੇ ਵੱਡੇ, ਇਹਨਾਂ ਦੀਆਂ ਇਹਨਾਂ ਦੀਆਂ ਵੀਡੀਓ ਨੇ ਇਹਨਾਂ ਬੰਦਿਆਂ ਦੀ ਮੇਰੇ ਕੋਲ ਸਾਰੀਆਂ ਆਈਆਂ ਪਈਆਂ ਨੇ, ਜੋ ਜੋ ਇਹਨਾਂ ਨੇ ਕਰਤੂਤਾਂ ਕੀਤੀਆਂ ਨੇ ਉਹ ਬਿਲਕੁਲ ਸੱਚੀਆਂ ਸੋਲਾਂ ਆਨੇ ਆ ਬਾਈ, ਝੂਠ ਨਹੀਂ ਹੈਗੀਆਂ। ਤੇ ਅੱਗੇ ਇਸੇ ਤਰ੍ਹਾਂ ਹੀ ਜਿਹੜੀ ਅੰਮ੍ਰਿਤਪਾਲ ਨੂੰ ਅੱਜ ਉਹ ਅਸਾਮ ਦੀ ਜੇਲ੍ਹ 'ਚ ਸੁੱਟਿਆ ਪਿਆ, ਉਹ ਤੂਫਾਨ ਦੇ ਮਗਰ ਆਉਣਾ ਜਿਹੜਾ ਮੈਂ ਭਣੇਵਾਂ ਹੁੰਦਾ, ਉਹਦੇ ਮਗਰ ਲੱਗ ਕੇ ਤੇ ਤੁਸੀਂ ਗਿਣ ਲਓ ਪੱਚੀ ਤੋਂ ਤੀਹ ਮੁੰਡੇ ਤਾਂ ਮੈਂ ਨਾ ਅੰਮ੍ਰਿਤਸਰ ਦੀ ਜੇਲ੍ਹ 'ਚ ਨੇ, ਤੇ ਹੋਰ ਆ ਪ੍ਰਧਾਨ ਮੰਤਰੀ ਬਾਜੀ ਕਰਕੇ ਤੇ ਹੋਰ ਬੰਦੇ ਲਾ ਲਓ।
ਥੋੜਾ ਜਿਹਾ ਨਾ ਬੰਦਿਆਂ ਦਾ ਖਿਆਲ ਕਰੋ। ਇਹ ਬੰਦੇ ਆਪਦਾ ਨਾਂ ਚਮਕਾਉਣਾ ਚਾਹੁੰਦੇ ਨੇ ਤੇ ਨਾਂ ਚਮਕਾਉਣ ਚਮਕਾਉਣ ਦੇ ਵਿੱਚ ਫੱਟੀ ਪੂਜ ਦੇਣਗੇ ਸਾਰੀ ਪਾਰਟੀ ਦੀ। ਹੁਣ ਤੁਹਾਨੂੰ ਦੱਸਦੇ, ਤੁਸੀਂ ਇਹ ਗੱਲ ਕਰਦੇ ਪਏ ਵੋਟਾਂ ਦੀ, ਲੈ ਦੋ ਵੀਡੀਓ ਪਾਤੀਆਂ ਨਾ ਟਿਕਾ ਕੇ ਕਿਸੇ ਨੇ ਤੇ ਕੀਤੀ ਕਤਰੀ ਸਾਰੀ ਖੂਹ 'ਚ ਪੈ ਜਾਣੀ। ਇਹਨੂੰ ਲੋੜ ਕੀ ਏਡੇ ਵੱਡੇ ਸਿਆਸੀ ਨੂੰ ਪੱਤਰਕਾਰਾਂ ਨਾਲ? ਪੱਤਰਕਾਰ ਤਾਂ ਪਤਾ ਨਹੀਂ ਕਿਹੜਾ ਸਿਆਣਾ ਬੰਦਾ ਦਾ ਪੱਤਰਕਾਰ ਦੇ ਅੱਗੇ ਹੁੰਦਾ ਹੀ ਨਹੀਂਗਾ, ਅਗਲਾ ਪਾਸਾ ਕਰ ਜਾਂਦਾ। ਤੇ ਇਹ ਆਂਦੇ ਨੇ ਜੀ ਅਸੀਂ ਮੁੱਖ ਬੁਲਾਰੇ ਆ ਪਾਰਟੀ ਦੇ, ਮੁੱਖ ਬੁਲਾਰੇ ਆ। ਤੁਹਾਨੂੰ ਪਤਾ ਹੀ ਨਹੀਂ ਹੈਗਾ ਵੀ ਮੁੱਖ ਬੁਲਾਰੇ ਦਾ ਮਤਲਬ ਕੀ ਹੁੰਦਾ, ਮੁੱਖ ਬੁਲਾਰੇ ਨੇ ਗੱਲ ਕੀ। ਇੱਕ ਵੇਲੇ ਪੱਤਰਕਾਰ ਐਡਾ ਕਰੜਾ ਸਵਾਲ ਕਰ ਜੇ ਤੇ ਤਾਂ ਵੀ ਨਿਉਣਾ ਪੈਂਦਾ ਵੀ ਮੇਰੀ ਇੱਕ ਗੱਲ ਹੀ ਕਿਤੇ ਸਾਰੀ ਪਾਰਟੀ ਨੂੰ ਲੈ ਕੇ ਬਹਿ ਜੇ। ਹੁਣ ਤੁਸੀਂ ਹੁਣ ਤੁਸੀਂ ਇਹ ਤਵਾ ਰੱਖਦਾ ਸਾਡੇ ਤੇ ਸਰਕਾਰ ਨੇ ਪਰਚਾ ਕਰਾਤਾ। ਕੋਈ ਸਰਕਾਰ ਨੇ ਪਰਚਾ ਨਹੀਂ ਕਰਾਇਆ, ਪੱਤਰਕਾਰਾਂ ਨੇ ਪਰਚਾ ਕਰਾਇਆ ਇਹਨਾਂ ਤੇ। ਸਰਕਾਰ ਦਾ ਕੋਈ ਕਸੂਰ ਨਹੀਂ ਹੈਗਾ ਇਹਦੇ ਵਿੱਚ, ਨਾ ਕੋਈ ਸਰਕਾਰ ਦਾ ਰੋਲ। ਤੁਸੀਂ ਆਪਦੀਆਂ ਵੋਟਾਂ ਮੰਗਣੀਆਂ, ਸਰਕਾਰ ਨੇ ਆਪਦੀਆਂ ਮੰਗਣੀਆਂ। ਜੇ ਅਸੀਂ ਕਿਸੇ ਨੂੰ ਗਲਤ ਬੋਲਾਂਗੇ ਲਿਹਾਜ਼ ਨਹੀਂ ਕਰੇਗਾ ਅਗਲਾ। ਕੀ ਜ਼ਰੂਰਤ ਸੀ? ਤਾਂ ਆ ਹੁਣ ਤੁਸੀਂ ਆ ਰਹਿੰਦਾ ਰਹਿੰਦਾ ਵੇਖ ਲਓ ਜੀ, ਇਹ ਉਹ ਜੀ ਸਿੱਖ ਨਹੀਂ ਹੋ ਸਕਦਾ। ਸਿੱਖ ਹੋ ਸਕਦਾ ਜਿਹੜਾ ਪਾ ਸਿੱਖ ਹੀ ਰਹਿ ਗਏ ਨੇ ਇਕੱਲੇ, ਹੋਰ ਕੋਈ ਸਿੱਖ ਨਹੀਂ ਰਹਿ ਗਿਆ, ਇਹ ਹੀ ਇਕੱਲੇ ਸਿੱਖ ਰਹਿ ਗਏ ਨੇ। ਵਾਹ ਵੀ ਵਾਹ, ਜੇ ਟਰੈਕਟਰ ਤੇ ਇਹਦੀ ਫੋਟੋ ਅੱਗੇ ਖਲੋਤੇ ਦੀ ਆਈ ਏ, ਮਾਰ ਇਹਨੇ ਜਲੂਸ ਕੱਢਿਆ, ਪਾ ਕੇ ਗਲ ਦੇ ਵਿੱਚ ਸਰੋਪੇ, ਹਾਰ ਪਾ ਕੇ, ਕਿਰਪਾਨ ਫੜ ਕੇ। ਸਾਨੂੰ ਤਾਂ ਨਹੀਂ ਲੱਗਦਾ ਇਲੈਕਸ਼ਨ ਹੀ ਇਹ ਲੜਦਾ ਪਿਆ। ਉਹ ਭਰਾਓ ਇਹਨੂੰ ਪਿੱਛੇ ਕਰੋ ਥੋੜਾ ਜਿਹਾ ਇਹਨਾਂ ਨੂੰ। ਬਾਪੂ ਤਰਸੇਮ ਸਿੰਘ ਨੂੰ ਬੇਨਤੀ, ਸੰਦੀਪ ਸ਼ਨੀ ਨੂੰ ਵੀਰ ਨੂੰ ਬੇਨਤੀ, ਇਹਨਾਂ ਬੰਦਿਆਂ ਨੂੰ ਕੰਟਰੋਲ ਕਰੋ, ਇੰਨੇ ਖੁੱਲੇ ਨਾ ਛੱਡੋ, ਛੱਡੋਗੇ ਤਾਂ ਨੁਕਸਾਨ ਕਰਾਓਗੇ। ਇਹ ਸਤਾਈ ਦੇ ਵਿੱਚ ਵੀ ਲੋਕ ਤਾਂ ਅੱਗੇ ਗੱਲ ਕਹੀ ਜਾਂਦੇ ਨੇ ਵੀ ਜੇ ਇਹਨਾਂ ਦੇ ਹੱਥੀਂ ਰਾਜ ਆ ਗਿਆ ਤੇ ਇਹਦਾ ਗੁੰਡਾਗਰਦੀ ਕਰਨਗੇ। ਤੇ ਇੱਕ ਦੋ ਕਿਸੇ ਨੇ ਟਿਕਾ ਕੇ ਜੇ ਬੰਦੇ ਨੇ ਵੀਡੀਓ ਪਾ ਦਿੱਤੀਆਂ, ਤੁਹਾਡੇ ਜੋੜਾਂ 'ਚ ਬਹਿ ਜਾਣਗੇ। ਵੀ ਤੁਸੀਂ ਵੋਟ ਮੰਗਣੀ, ਆਪਾਂ ਵੋਟ ਮੰਗਣੀ ਹੈ ਵੀ ਜੇ ਬਈ ਹਾਂ ਠੀਕ ਹੈ, ਪੱਤਰਕਾਰ ਨੇ ਸਵਾਲ ਕੀਤਾ, ਇਹਨੂੰ ਅਕਲ ਹੀ ਨਹੀਂ ਇਹਨੂੰ ਵੀ ਵੋਟ ਤੁਹਾਨੂੰ ਕਿਉਂ ਦੇਣਗੇ ਲੋਕ। ਇੱਕੋ ਹੀ ਸੀ ਸਵਾਲ ਵੀ ਭਾਈ ਵੇਖੋ ਠੀਕ ਹੈ, ਲੋਕਾਂ ਦਾ ਬੜਾ ਵੱਡਾ ਫਤਵਾ ਹੈ ਵੀ ਕੋਈ ਭਾਈ ਅੰਮ੍ਰਿਤਪਾਲ ਸਿੰਘ ਸਾਡਾ ਇਕੱਲਿਆਂ ਦਾ ਨਹੀਂ, ਉਹ ਜਿਹੜੇ ਤਿੰਨ ਲੱਖ ਪਚਾਨਵੇਂ ਹਜ਼ਾਰ ਵੋਟ ਪਾਈ ਉਹ ਸਾਰਿਆਂ ਦਾ ਹੀ ਭਰਾ ਹੈ। ਠੀਕ ਹੈ, ਲੋਕਾਂ ਨੇ ਵੋਟਾਂ ਪਾਈਆਂ, ਹੁਣ ਉਹ ਜੇਲ੍ਹ 'ਚ, ਸਰਕਾਰ ਨਹੀਂ ਛੱਡਦੀ, ਸਰਕਾਰ ਛੱਡੇ ਤੇ ਵਿਕਾਸ ਹੋਵੇ ਜਾਂ ਸਰਕਾਰ ਫੰਡ ਦੇਵੇ, ਉਹਨਾਂ ਦੇ ਕਿਸੇ ਵੀ ਪਰਿਵਾਰ ਦੀ ਡਿਊਟੀ ਲਾਵੇ ਤੇ ਫੰਡ ਲੋਕਾਂ ਨੂੰ ਦਿੱਤਾ ਜਾਏ, ਵੀ ਫੰਡ ਵੀ ਪਾਸ ਨਹੀਂ ਕਰਦੀ। ਜਦੋਂ ਇਹਨੂੰ ਇਹਨਾਂ ਨੂੰ ਪਤਾ ਹੀ ਨਹੀਂ ਯਾਰ ਸਿਆਸਤ ਬਾਰੇ ਵੀ ਸਿਆਸਤ ਦਾ ਮਤਲਬ ਕੀ ਹੁੰਦਾ। ਇਹ ਤੁਸੀਂ ਉਹ ਉਹ ਜੱਗ ਨਾ ਨਾ ਗੱਡਾ ਧੱਕੀ ਜੋ ਵੀ ਵੀ ਧੱਕਾ ਧੱਕਾ ਸਟਾਰਟ ਵਾਲਾ ਕੰਮ ਨਹੀਂ। ਪਾਰਟੀਆਂ ਸਾਰੀਆਂ ਬਰਾਬਰ ਤੇ ਟੱਕਰ ਤੇ ਨੇ, ਤਿੰਨੇ ਦੀਆਂ ਤਿੰਨੇ ਹੀ ਹੁਣ, ਅਕਾਲੀ, ਝਾੜੂ ਤੇ ਆਪਣਾ ਉਹ ਬੀਜੇਪੀ।
ਤੁਸੀਂ ਇਹ ਇਹ ਚੀਜ਼ਾਂ ਸੋਈ ਗੱਲ ਆ ਵੀ ਇਹ ਇਹਨਾਂ ਨੂੰ ਥੋੜਾ ਜਿਹਾ ਇਹਨਾਂ ਦੀਆਂ ਤੁਸੀਂ ਵੀਡੀਓ ਨਹੀਂ ਸੁਣਦੇ ਪਏ। ਇਹਦੇ ਨਾਲ ਦਾ ਜਿਹੜਾ ਮੁਹਾਲੀ ਜਥੇਦਾਰ ਬੈਠਾ, ਵੇਖੋ ਮੈਨੂੰ ਨਹੀਂ ਪਤਾ ਉਹ ਗਲਤ ਹੈ ਕਿਵੇਂ, ਜਿਹੜੀ ਉਹਨੇ ਗੱਲ ਕਹੀ ਬਿਲਕੁਲ ਸਹੀ ਸੋਲਾਂ ਨੇ ਕਹੀ। ਅਸੀਂ ਉੱਥੇ ਮੁਹਾਲੀ ਸਾਂ ਜਦੋਂ ਇਹਨਾਂ ਉਹ ਗੱਡੀ ਹੁੰਦੀ ਭੰਨੀ ਨਾ ਉੱਥੇ, ਉਦੋਂ ਵੀ ਅਸੀਂ ਉੱਥੇ ਸਾਂ। ਇਹ ਨਾਂ ਚਮਕਾਉਣਾ ਚਾਹੁੰਦੇ ਬੰਦਿਆਂ ਦਾ, ਇਹਨਾਂ ਆਪਦਾ ਨਾਂ ਚਮਕਾਉਂਦੇ ਚਮਕਾਉਂਦੇ ਸਾਰੀ ਪਾਰਟੀ ਚਮਕਾ ਦੇਣੀ ਜੀ। ਸਮਝ ਨਹੀਂ, ਸੁਰ ਨਹੀਂ ਯਾਰ ਇਹਨਾਂ ਲੋਕਾਂ ਨੂੰ, ਤੇ ਭੱਜ ਕੇ ਚੈਨਲਾਂ ਦੇ ਅੱਗੇ ਹੋ ਜਾਂਦੇ ਨੇ। ਜੇ ਤੁਸੀਂ ਪਾਣੀ ਤੇ ਸੇਵਾ ਕਰਦੇ, ਆਪਾਂ ਘਰੋਂ ਨਹੀਂ ਕਰਦੇ ਪਏ ਵੀ ਆਪਾਂ ਘਰੋਂ ਕਰਨੇ ਪਏ, ਉਹ ਲੋਕਾਂ ਦੀ ਸੇਵਾ ਘੱਲੀ ਹੋਈ ਆਪਾਂ ਗਾਂਹ ਦਿੱਤੀ ਜਾਂਦੇ। ਜੇ ਆਪਾਂ ਸੇਵਾ ਕਰਦੇ ਕਿਤੇ ਸਰਸਾਨ ਨਹੀਂ। ਤੇ ਬੇਨਤੀ ਹੈ ਵੀ ਇਹਨਾਂ ਨੂੰ, ਇਹ ਜਿਹੇ ਬੰਦਿਆਂ ਨੂੰ ਪਾਰਟੀ ਦੇ ਵਿੱਚ ਤਰੀਕੇ ਨਾਲ ਚੱਲੋ। ਬਾਕੀ ਸਰਬਜੀਤ ਸਿੰਘ ਐਮਪੀ ਹੈ, ਉਹਨੂੰ ਬੇਨਤੀ ਵੀ ਭਾਈ ਜਿੱਥੇ ਵੀ ਕਰਨੀ ਇੰਟਰਵਿਊ ਤੂੰ ਆਪ ਕਰ, ਕਿਉਂਕਿ ਤੂੰ ਸਲੋ ਸਪੀਡ 'ਚ ਬੋਲਦਾ, ਠੀਕ ਆ, ਗੱਲ ਗੱਲ ਸਮਝ ਸੂਝ ਕੇ ਕਰਦਾ। ਤੇ ਉਹ ਨਾ ਵੀ ਕਦੇ ਇੱਕ ਹੋ ਗਈ ਨਾ ਤੇ ਇੱਕੇ ਗੱਲ ਨਾਲ ਹੀ ਸਾਰਾ ਢਾਂਚਾ ਤੈਅ ਹੋ ਜਾਣਾ ਜੀ, ਤਹਿਸ ਨਹਿਸ ਹੋ ਜਾਣਾ ਜੀ। ਇਹ ਨਾ ਸਮਝੋ ਵੀ ਲੋਕ ਸਾਡੇ ਨਾਲ ਨੇ, ਲੋਕ ਸਾਡੇ ਨਾਲ ਨੇ। ਜਿੰਨਾ ਚਿਰ ਵੋਟ ਨਹੀਂ ਗੱਲੇ 'ਚ ਪੈ ਜਾਂਦੀ, ਓਨਾ ਚਿਰ ਕੋਈ ਭਰੋਸਾ ਨਾ ਕਰੋ ਕਿਸੇ ਤੇ। ਓਨਾ ਚਿਰ ਪਤਾ ਨਹੀਂ ਵੀ ਅੰਦਰੋਂ ਉੱਤੋਂ ਅਗਲੇ ਦਾ ਕੀ ਏ। ਹੁਣ ਜੇ ਆਪਾਂ ਨੂੰ ਅਗਲਾ ਕਹਿ ਸਕਦਾ ਮੈਂ ਵੀ ਤੁਹਾਡੇ ਨਾਲ ਆ, ਅਕਾਲੀਆਂ ਦਾ ਮੈਂ ਝੰਡਾ ਲਾਇਆ, ਤੇ ਜੇ ਕੱਲ੍ਹ ਨੂੰ ਅਕਾਲੀ ਆਉਣਗੇ ਤਾਂ ਉਹਨਾਂ ਨੂੰ ਕਹਿਣਗੇ ਅਸੀਂ ਤੁਹਾਡੇ ਨਾਲ ਆ। ਹੁਣ ਲੋਕ ਉਹ ਚੀਜ਼ ਹੋ ਚੁੱਕੇ ਨੇ, ਕਿਸੇ ਨੂੰ ਵੀ ਜਵਾਬ ਨਹੀਂ ਦਿੰਦੇ। ਇਹ ਤਾਂ ਉਦੋਂ ਪਤਾ ਲੱਗਣਾ ਜਦੋਂ ਡੱਬੇ 'ਚੋਂ ਬਾਹਰ ਸਾਰਾ ਕੁਝ ਆਵੇਗਾ। ਪਰ ਬਾਕੀ ਇਹ ਬੰਦੇ ਨੁਕਸਾਨ ਕਰਨਗੇ। ਅੱਗੇ ਤੂਫਾਨ ਨੇ ਫੱਟੀ ਪੋਚੀ ਨਾ, ਆ ਤੂਫਾਨ ਉਹੀ ਬਰਖਲਾ ਵਰਦਾ ਪਿਆ।